ਸਿੱਧੀ ਮਿਲੀ ਭੁਗਤ ਜ਼ਿਲ੍ਹਾ ਪ੍ਰਸ਼ਾਸਨ ਕਪੂਰਥਲਾ ਦੀ, ਐਸਡੀਐਮ ਦਫ਼ਤਰ ਫਗਵਾੜਾ ਦੀ ਮਿੱਲ ਮਾਲਕਾਂ ਦੇ ਨਾਲ ਜਿਹੜੀ ਉਹ ਜੱਗ ਜ਼ਾਹਰ ਹੈ। ਜਦੋਂ ਅਸੀਂ ਅੰਦੋਲਨ ਕਰਦੇ ਹਾਂ, ਇੱਕ ਚਿੱਠੀ ਕੱਢ ਕੇ, ਇੱਕ ਲੈਟਰ ਕੱਢ ਕੇ ਕਿਸਾਨਾਂ ਦੀਆਂ ਅੱਖਾਂ ਪੂੰਝਣ ਦਾ ਯਤਨ ਜਿਹੜਾ ਡਰਾਮਾ ਪ੍ਰਸ਼ਾਸਨ ਕਰਦਾ, ਅਸੀਂ ਉਹਨੂੰ ਬਿਲਕੁਲ ਸਵੀਕਾਰ ਨਹੀਂ ਕਰਾਂਗੇ। ਜ਼ਿਲ੍ਹਾ ਪ੍ਰਸ਼ਾਸਨ ਦੀ, ਫਗਵਾੜਾ ਪ੍ਰਸ਼ਾਸਨ ਦੀ ਜਿਹੜੀ ਮਿਲੀ ਭੁਗਤ ਹੈ ਮਾਲਕਾਂ ਦੀ, ਉਹਨੂੰ ਅਸੀਂ ਨੰਗਿਆਂ ਕਰਾਂਗੇ ਸਾਰੀ ਜਨਤਾ ਸਾਹਮਣੇ, ਸਾਰੀਆਂ ਡਿਪਾਰਟਮੈਂਟਾਂ ਸਾਹਮਣੇ।
ਫਗਵਾੜਾ ਦੇ ਗੰਨਾ ਮਿਲ ਮਾਲਕਾਂ ਵੱਲੋਂ ਕਿਸਾਨਾਂ ਦੀ ਗੰਨੇ ਦੀ ਬਕਾਇਆ ਰਾਸ਼ੀ ਜਾਰੀ ਨਾ ਕਰਨ ਦੇ ਵਿਰੋਧ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਦਫ਼ਤਰ ਅਤੇ ਐਸਡੀਐਮ ਦਫ਼ਤਰ ਫਗਵਾੜਾ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਯੂਨੀਅਨ ਆਗੂਆਂ ਨੇ ਜਿੱਥੇ ਮਿਲ ਮਾਲਕਾਂ, ਜ਼ਿਲ੍ਹਾ ਪ੍ਰਸ਼ਾਸਨ ਅਤੇ ਫਗਵਾੜਾ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਅਤੇ ਹੋਰਨਾਂ ਬੁਲਾਰਿਆਂ ਨੇ ਕਿਹਾ ਕਿ ਮਿਲ ਮਾਲਕਾਂ ਵੱਲ ਕਿਸਾਨਾਂ ਦੀ ਜੋ 50 ਤੋਂ 55 ਕਰੋੜ ਰੁਪਏ ਦੀ ਬਕਾਇਆ ਰਾਸ਼ੀ ਹੈ, ਉਹ ਅਜੇ ਤੱਕ ਜਾਰੀ ਨਹੀਂ ਕੀਤੀ ਗਈ। ਉਨ੍ਹਾਂ ਕਿਹਾ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਕਈ ਵਾਰ ਕਿਸਾਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ, ਪਰ ਇਸ ਮਸਲੇ ਦਾ ਹੱਲ ਨਹੀਂ ਹੋਇਆ, ਜਿਸ ਦੇ ਚੱਲਦਿਆਂ ਹੀ ਉਹਨਾਂ ਨੂੰ ਡਿਪਟੀ ਕਮਿਸ਼ਨਰ ਕਪੂਰਥਲਾ ਅਤੇ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਾ ਪਿਆ ਹੈ। ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਮਿਲ ਮਾਲਕਾਂ ਵੱਲੋਂ ਦੋ ਤੋਂ ਤਿੰਨ ਵਾਰ ਐਗਰੀਮੈਂਟ ਵੀ ਕੀਤੇ ਗਏ, ਪਰ ਉਹ ਵੀ ਪੂਰੇ ਨਹੀਂ ਹੋਏ। ਉਹਨਾਂ ਇਸ ਸਾਰੇ ਮਾਮਲੇ ਲਈ ਜ਼ਿਲ੍ਹਾ ਕਪੂਰਥਲਾ ਅਤੇ ਫਗਵਾੜਾ ਪ੍ਰਸ਼ਾਸਨ ਦੀ ਮਿਲ ਮਾਲਕਾਂ ਨਾਲ ਸਿੱਧੀ ਮਿਲੀ ਭੁਗਤ ਹੋਣ ਦੇ ਵੀ ਦੋਸ਼ ਲਗਾਏ। ਉਹਨਾਂ ਆਖਿਆ ਕਿ ਅਗਰ ਮਿਲ ਮਾਲਕਾਂ ਨੇ ਕਿਸਾਨਾਂ ਦੀ ਬਕਾਇਆ ਰਾਸ਼ੀ ਜਾਰੀ ਨਾ ਕੀਤੀ ਤਾਂ ਉਹ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠਣ ਲਈ ਮਜਬੂਰ ਹੋਣਗੇ।
ਹਾਂਜੀ ਸਰ, ਅੱਜ ਜਿਹੜਾ ਐਸਡੀਐਮ ਦੇ ਦਫ਼ਤਰ ਦੇ ਬਾਹਰ ਧਰਨਾ ਲਾਇਆ, ਕਿਸ ਸੰਬੰਧ ਵਿੱਚ ਧਰਨਾ ਲਾਇਆ ਗਿਆ ਹੈ?
ਜਸ ਜੀ, ਜਿਹੜਾ ਅੱਜ ਦਾ ਗੰਨਾ ਕਿਸਾਨਾਂ ਦਾ ਧਰਨਾ ਐਸਡੀਐਮ ਦਫ਼ਤਰ ਫਗਵਾੜਾ ਦੇ ਅੱਗੇ ਲੱਗਿਆ ਹੈ, ਉਹਦਾ ਮੁੱਖ ਮੁੱਦਾ ਕਿ ਜਿਹੜੀ ਗੰਨਾ ਕਿਸਾਨਾਂ ਦੀ ਬਕਾਇਆ ਰਾਸ਼ੀ ਹੈ ਲਗਭਗ 48 ਕਰੋੜ ਰੁਪਈਆ ਹੈ, ਜਿਹਦੇ ਚੋਂ 27 ਕਰੋੜ ਰੁਪਈਆ ਸੀਜ਼ਨ 21-22 ਦਾ ਤੇ ਬਾਕੀ ਨਵੇਂ ਜਿਹੜੀ ਇਸ ਸੀਜ਼ਨ ਦੀ ਅਦਾਇਗੀ ਹੈ ਲਗਭਗ 14-15 ਕਰੋੜ ਇਸ ਸੀਜ਼ਨ ਦੀ ਮਿੱਲ ਮਾਲਕਾਂ ਵੱਲੋਂ ਬਕਾਇਆ, ਸਰਕਾਰ ਵੱਲੋਂ 4 ਕਰੋੜ ਰੁਪਈਆ ਬਕਾਇਆ, 2 ਕਰੋੜ ਦੀ ਪੈਨਲਟੀ ਕੱਟੀ ਹੋਈ ਹੈ। ਔਰ ਇਸ ਤੋਂ ਬਿਨਾਂ ਜਿਹੜਾ ਕਿਸਾਨਾਂ ਦਾ ਵਿਆਜ ਬਣਦਾ, ਸਾਰੀ ਰਲਾ ਮਿਲਾ ਕੇ ਲਗਭਗ 50-55 ਕਰੋੜ ਰੁਪਈਆ ਅਦਾਇਗੀ ਬਣਦੀ ਹੈ ਸਾਡੀ ਗੰਨਾ ਮਿੱਲ ਫਗਵਾੜਾ ਵੱਲ। ਉਹ ਵੱਡੇ ਐਗਰੀਮੈਂਟ ਹੋਣ ਦੇ ਬਾਵਜੂਦ ਪਿਛਲੇ 2 ਸਾਲਾਂ ਤੋਂ ਮਿੱਲ ਮਾਲਕ, ਪਹਿਲਾਂ ਪੁਰਾਣੇ ਮਿੱਲ ਮਾਲਕਾਂ ਨਾਲ ਸਾਡੀ ਲੜਾਈ ਰਹੀ ਹੈ, ਹੁਣ ਨਵੇਂ ਮਿੱਲ ਮਾਲਕ ਰਾਣਾ ਗਰੁੱਪ ਜਦੋਂ ਦੇ ਆਏ ਹੈ, ਉਹਨਾਂ ਨੇ ਸਾਡੇ ਨਾਲ ਦੋ ਤਿੰਨ ਐਗਰੀਮੈਂਟ ਕਰ ਲਏ। ਸਾਨੂੰ ਇਸ ਗੱਲ ਦਾ ਦੁੱਖ ਹੈ ਕਿਸਾਨਾਂ ਨੂੰ ਕਿ ਅੱਜ ਤੱਕ ਕੋਈ ਐਗਰੀਮੈਂਟ ਪੂਰਾ ਨਹੀਂ ਹੋਇਆ। ਇਹ ਜਿਹੜੀ ਪਿਛਲੇ ਸਮਝੌਤਾ ਜਿਹੜਾ 2 ਨਵੰਬਰ ਨੂੰ ਚੰਡੀਗੜ੍ਹ 'ਚ ਖੁੱਡੀਆਂ ਸਾਹਿਬ ਦੀ ਹਾਜ਼ਰੀ 'ਚ ਹੋਇਆ ਸੀ, ਉਹਦੀ ਐਗਰੀਮੈਂਟ ਦੀ ਕਾਪੀ ਮੇਰੇ ਕੋਲ ਹੈ। ਉਹਦੇ 'ਚ 30 ਅਪ੍ਰੈਲ ਤੋਂ 2024 ਤੱਕ ਗੰਨਾ ਕਿਸਾਨਾਂ ਦੀ ਸਾਰੀ ਅਦਾਇਗੀ ਰਾਸ਼ੀ ਜਿਹੜੀ ਕਿਸਾਨਾਂ ਨੂੰ ਕੀਤੀ ਜਾਣੀ ਸੀ, ਲੇਕਿਨ ਨਾ ਤਾਂ ਪੁਰਾਣੀ ਅਦਾਇਗੀ ਜਿਹੜੀ 27 ਕਰੋੜ ਆ ਉਹ ਹੋ ਰਹੀ ਹੈ ਤੇ ਨਵੇਂ ਸੀਜ਼ਨ ਦੀ ਅਦਾਇਗੀ ਜਿਹੜੀ ਲਗਭਗ 18-20 ਕਰੋੜ ਬਣਦੀ ਹੈ, ਉਹ ਵੀ ਕਿਸਾਨਾਂ ਨੂੰ ਮਿਲ ਨਹੀਂ ਰਹੀ। ਪਿਛਲੇ 5 ਮਹੀਨੇ ਤੋਂ ਲਗਾਤਾਰ ਯਤਨ ਕੀਤੇ ਆ। ਸਾਨੂੰ ਇਸ ਗੱਲ ਦਾ ਦੁੱਖ ਹੈ ਕਿ 20 ਦੀ ਜਿਹੜੀ ਜਾਇਦਾਦ ਤੇ ਮਾਲਕਾਂ ਦੀ ਪ੍ਰਾਪਰਟੀਆਂ ਅਟੈਚ ਆ, ਜੂਨ 2020 ਤੋਂ ਬੀਤੇ ਨੂੰ 4 ਸਾਲ ਬੀਤ ਗਏ। ਜ਼ਿਲ੍ਹਾ ਪ੍ਰਸ਼ਾਸਨ ਕਪੂਰਥਲਾ ਤੇ ਪ੍ਰਸ਼ਾਸਨ ਜਿਹੜਾ ਫਗਵਾੜਾ, ਐਸਡੀਐਮ ਦਫ਼ਤਰ ਫਗਵਾੜਾ, ਇਹਨੇ ਮਾਲਕਾਂ ਦੀਆਂ ਪ੍ਰਾਪਰਟੀਆਂ ਖੰਡ ਮਿਲ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਕਿਸਾਨ ਖੱਜਲ ਹੋ ਰਿਹਾ, ਕਿਸਾਨਾਂ ਨੂੰ ਸ਼ਰੇਆਮ ਮਜ਼ਾਕ ਕੀਤਾ ਜਾ ਰਿਹਾ। ਜਦੋਂ ਅਸੀਂ ਅੰਦੋਲਨ ਕਰਦੇ ਹਾਂ, ਇੱਕ ਚਿੱਠੀ ਕੱਢ ਕੇ, ਇੱਕ ਲੈਟਰ ਕੱਢ ਕੇ ਕਿਸਾਨਾਂ ਦੀਆਂ ਅੱਖਾਂ ਪੂੰਝਣ ਦਾ ਯਤਨ ਜਿਹੜਾ ਡਰਾਮਾ ਪ੍ਰਸ਼ਾਸਨ ਕਰਦਾ, ਅਸੀਂ ਉਹਨੂੰ ਬਿਲਕੁਲ ਸਵੀਕਾਰ ਨਹੀਂ ਕਰਾਂਗੇ। ਸਿੱਧੀ ਮਿਲੀ ਭੁਗਤ ਜ਼ਿਲ੍ਹਾ ਪ੍ਰਸ਼ਾਸਨ ਕਪੂਰਥਲਾ ਦੀ, ਐਸਡੀਐਮ ਦਫ਼ਤਰ ਫਗਵਾੜਾ ਦੀ ਮਿੱਲ ਮਾਲਕਾਂ ਦੇ ਨਾਲ ਜਿਹੜੀ ਉਹ ਜੱਗ ਜ਼ਾਹਰ ਹੈ। ਅੱਜ ਵੀ ਮਾਲਕਾਂ ਦੀਆਂ ਪ੍ਰਾਪਰਟੀਆਂ ਵੇਚਣ ਦੇ ਨਾਂ ਤੇ ਡਰਾਮਾ ਕੀਤਾ ਜਾ ਰਿਹਾ। ਜਿਹੜੀ ਪ੍ਰਾਪਰਟੀ 'ਚੋਂ ਕਿਸਾਨਾਂ ਨੂੰ ਪੈਸੇ ਆਉਣੇ ਆ, ਜਿਹੜੀ ਕੀਮਤੀ ਜਾਇਦਾਦ ਹੈ, ਜਿਹਦੀ ਕੀਮਤ ਲਗਭਗ 20-25 ਕਰੋੜ ਰੁਪਈਆ ਹੈ, ਉਹਦੀ ਨਿਲਾਮੀ ਦਾ ਕੋਈ ਇਸ਼ਤਿਹਾਰ ਨਹੀਂ ਕੱਢਿਆ ਜਾ ਰਿਹਾ, ਸਿਰਫ ਸਮਾਂ ਬਰਬਾਦ ਕੀਤਾ ਜਾ ਰਿਹਾ, ਜਿਹਨੂੰ ਅਸੀਂ ਕਿਸੇ ਕੀਮਤ ਤੇ ਸਹਿਣ ਨਹੀਂ ਕੀਤਾ ਜਾਊਗਾ। ਜ਼ਿਲ੍ਹਾ ਪ੍ਰਸ਼ਾਸਨ ਦੀ, ਫਗਵਾੜਾ ਪ੍ਰਸ਼ਾਸਨ ਦੀ ਜਿਹੜੀ ਮਿਲੀ ਭੁਗਤ ਹੈ ਮਾਲਕਾਂ ਦੀ, ਉਹਨੂੰ ਅਸੀਂ ਨੰਗਿਆ ਕਰਾਂਗੇ ਸਾਰੀ ਜਨਤਾ ਸਾਹਮਣੇ, ਸਾਰੀਆਂ ਡਿਪਾਰਟਮੈਂਟਾਂ ਸਾਹਮਣੇ। ਪੰਜਾਬ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਸਾਰੇ ਮਸਲੇ ਦੀ ਜਿਹੜੀ ਹੈ ਸਰਕਾਰ ਇਹ 'ਤੇ ਦਖਲ ਦੇਵੇ। ਵੱਡਾ ਧੱਕਾ ਕਿਸਾਨਾਂ ਨਾਲ ਹੋ ਰਿਹਾ ਔਰ ਕਿਸਾਨਾਂ ਦੇ ਨਾਂ ਤੇ ਜਿਹੜੇ ਲੋਨ ਚੱਕੇ ਮਿੱਲ ਨੇ, ਉਹਦੀ ਅਸੀਂ ਜੁਡੀਸ਼ੀਅਲ ਜਾਂਚ ਕਰਾਉਣ ਲਈ ਕੋਰਟ ਵੀ ਜਾਵਾਂਗੇ। ਕਿਸਾਨਾਂ ਦੇ ਨਾਂ ਤੇ ਵੱਡਾ ਫਰਾਡ ਹੋਇਆ, ਮਿੱਲ ਮਾਲਕਾਂ ਨੇ ਸੈਂਕੜੇ ਕਰੋੜ ਦੇ ਲਾਹੇ ਕਿਸਾਨਾਂ ਦੇ ਨਾਂ ਤੇ ਲਏ ਆ, ਸੈਟਲਮੈਂਟਾਂ ਕੀਤੀਆਂ, ਲੇਕਿਨ ਕਿਸਾਨਾਂ ਨੂੰ ਉਹਨਾਂ ਦੀ ਅਦਾਇਗੀ 3-4 ਸਾਲ ਬੀਤਣ ਤੋਂ ਬਾਵਜੂਦ ਨਹੀਂ ਕੀਤੀ ਜਾ ਰਹੀ। ਉਹ ਸਾਰੇ ਵਰਤਾਰੇ ਤੋਂ ਤੰਗ ਆ ਕੇ, ਅੱਕ ਕੇ ਅੱਜ ਡੀਸੀ ਦਫ਼ਤਰ ਕਪੂਰਥਲਾ ਵੀ ਸਾਡਾ ਧਰਨਾ ਚੱਲ ਰਿਹਾ, ਉੱਥੇ ਵੀ ਸਾਡੀਆਂ ਟੀਮਾਂ ਪਹੁੰਚ ਗਈਆਂ, ਕਿਸਾਨ ਪਹੁੰਚ ਗਏ ਆ। ਔਰ ਐਸਡੀਐਮ ਦਫ਼ਤਰ ਜਿਹਦੇ ਕੋਲ ਸਾਰਾ ਚਾਰਜ ਆ ਇਸ ਮਸਲੇ ਦੇ ਹੱਲ ਦਾ, ਉਹ ਵੀ ਬਣਦੀ ਜ਼ਿੰਮੇਵਾਰੀ ਨਿਭਾਉਣ ਤੋਂ ਆਨਾਕਾਨੀ ਕੀਤੀ ਜਾ ਰਹੀ ਆ। ਔਰ ਪਿਛਲੇ 5 ਮਹੀਨੇ 'ਚ ਐਸਡੀਐਮ ਸਾਹਿਬ ਨੇ ਇੱਕ ਵਾਰੀ ਵੀ ਯਤਨ ਨਹੀਂ ਕੀਤਾ ਸਾਨੂੰ ਬੁਲਾ ਕੇ, ਸਾਡੇ ਨਾਲ ਵਾਅਦਾ ਕਰ ਲਿਆ ਕਿ ਇੱਕ ਹਫ਼ਤੇ ਦੇ ਵਿੱਚ ਤੁਹਾਡੀ ਮੀਟਿੰਗ ਬੁਲਾਵਾਂਗੇ, ਲੇਕਿਨ 4 ਮਹੀਨੇ ਬੀਤਣ ਦੇ ਬਾਵਜੂਦ ਐਸਡੀਐਮ ਫਗਵਾੜਾ ਨੇ ਕੋਈ ਯਤਨ ਨਹੀਂ ਕੀਤਾ, ਕੋਈ ਮੀਟਿੰਗ ਨਹੀਂ ਕੀਤੀ, ਸਿੱਧੀ ਮਿਲੀ ਭੁਗਤ ਮਾਲਕਾਂ ਦੇ ਨਾਲ ਆ। ਉਹਦਾ ਸਾਨੂੰ ਨਹੀਂ ਸਮਝ ਆਉਂਦੀ ਕਿ ਕਿਉਂ ਮਾਲਕਾਂ ਦਾ ਪੱਖ ਪੂਰਿਆ ਜਾ ਰਿਹਾ। ਸਾਡੀ ਡਿਮਾਂਡ ਹੈ ਕਿ ਬ੍ਰੀਚ ਆਫ ਐਗਰੀਮੈਂਟ ਦੀ ਕਾਰਵਾਈ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਖੰਡ ਮਿਲ ਮਾਲਕਾਂ ਖਿਲਾਫ ਕਰੇ। ਕਿਸਾਨ ਆਪਣਾ ਕੰਮ ਛੱਡ ਕੇ ਧੁੱਪਾਂ 'ਚ ਸੜ ਰਿਹਾ, ਅਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸੜਕਾਂ ਤੇ ਰੋਂਦੇ ਫਿਰਦੇ ਹਾਂ, ਲੇਕਿਨ ਸਰਕਾਰ ਕੋਈ ਸਾਰ ਨਹੀਂ ਲੈ ਰਹੀ, ਜ਼ਿਲ੍ਹਾ ਪ੍ਰਸ਼ਾਸਨ ਸਾਡੀ ਕੋਈ ਸਾਰ ਨਹੀਂ ਲੈ ਰਿਹਾ।
ਉਧਰ ਐਸਡੀਐਮ ਫਗਵਾੜਾ ਨੇ ਸਮੂਹ ਕਿਸਾਨ ਆਗੂਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਨ੍ਹਾਂ ਦੀ ਮਿੱਲ ਮਾਲਕਾਂ ਨਾਲ ਗੱਲਬਾਤ ਹੋ ਚੁੱਕੀ ਹੈ ਤੇ ਮਿੱਲ ਮਾਲਕ 31 ਅਗਸਤ ਤੱਕ ਬਕਾਇਆ ਰਾਸ਼ੀ ਜਾਰੀ ਕਰਨਗੇ। ਉਨ੍ਹਾਂ ਕਿਹਾ ਕਿ ਨਾਲ ਹੀ 12 ਸਤੰਬਰ ਨੂੰ ਵੀ ਅਟੈਚ ਕੀਤੀਆਂ ਪ੍ਰਾਪਰਟੀਆਂ ਦੀ ਨਿਲਾਮੀ ਕੀਤੀ ਜਾਵੇਗੀ।
ਅੱਜ ਕਿਸਾਨ ਵੀਰਾਂ ਨੇ ਖੰਡ ਮਿਲ ਦੀ ਪੇਮੈਂਟ ਨੂੰ ਲੈ ਕੇ ਦੁਬਾਰਾ ਇੱਕ ਰੋਸ ਪ੍ਰਗਟਾਇਆ ਹੈ। ਉਹਨਾਂ ਨੂੰ ਵਿਸ਼ਵਾਸ ਦਵਾਇਆ ਗਿਆ ਕਿ ਜਿਹੜੀ ਪ੍ਰਾਪਰਟੀਜ਼ ਅਟੈਚ ਨੇ, ਉਹ 12 ਤਰੀਕ ਨੂੰ ਨਿਲਾਮ ਕੀਤੀਆਂ ਜਾਣਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹਦੇ ਨਾਲ ਕਾਫੀ ਰਾਸ਼ੀ ਪ੍ਰਾਪਤ ਹੋਏਗੀ, ਜਿਹਦੇ ਨਾਲ ਕਿਸਾਨਾਂ ਦੀ ਬਕਾਇਆ ਪੇਮੈਂਟ ਹੋ ਸਕੇ। ਪਲੱਸ ਜਿਹੜੀ ਕਰੰਟ ਸੀਜ਼ਨਲ ਪੇਮੈਂਟ ਹੈ, ਉਹ ਵੀ 31 ਅਗਸਤ ਤੱਕ, ਮਿਲ ਮਾਲਕਾਂ ਨਾਲ ਗੱਲ ਹੋ ਗਈ ਹੈ, ਉਹ ਮੇਰਾ ਖਿਆਲ ਤਤਪਰ ਰਹਿਣਗੇ ਤੇ 31 ਤੱਕ ਉਹ ਵੀ ਕਲੀਅਰ ਹੋ ਜਾਏਗੀ।